ਹਾਂਜੀ, ਸਾਡੇ ਵੱਲੋਂ ਜਿਹੜਾ ਏਐਸਆਈ ਜਸਵੰਤ ਸਿੰਘ ਵੱਲੋਂ ਜਿਹੜਾ ਇੱਕ ਨਾਕਾਬੰਦੀ ਕੀਤੀ ਗਈ ਸੀ ਬਾਧਾ ਟੀ ਪੁਆਇੰਟ ਤੇ, ਤੇ ਜਿਹੜਾ ਨਾਕੇ ਦੌਰਾਨ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਤਲਾਸ਼ੀ ਦੌਰਾਨ ਜਿਹੜੇ ਦੋ ਮੋਟਰਸਾਈਕਲ ਸੀ, ਜਿਨ੍ਹਾਂ ਤੇ ਤਿੰਨ ਨੌਜਵਾਨ ਸਵਾਰ ਸੀ, ਜਿਨ੍ਹਾਂ ਪਾਸੋਂ ਜਿਹੜਾ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਤੇ ਜਿਹਦੇ ਆਧਾਰ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 30 ਮਿਤੀ 3/2/2026 ਨੂੰ 303(2) ਤੇ 317(2) ਬੀਐਨਐਸ ਐਕਟ ਤਹਿਤ ਜਿਹੜੇ ਦਰਜ ਕੀਤਾ ਹੈ, ਜਿਹਦੇ ਵਿੱਚ ਸਾਨੂੰ ਜਿਹੜਾ ਇਹਨਾਂ ਤਿੰਨ ਚੋਰਾਂ ਪਾਸੋਂ ਜਿਹੜੇ ਛੇ ਬਾਈਕ ਜਿਹੜੇ ਰਿਕਵਰ ਹੋਏ ਹਨ।
ਇਹ ਕਿੱਥੋਂ ਚੋਰੀ ਹੋਈ ਸੀ?
ਇਹ ਬਾਈਕ ਕੁਝ ਮੁਕਤਸਰ ਤੋਂ ਚੋਰੀ ਹੋਏ ਆ, ਕੁਝ ਅਬੋਹਰ ਤੋਂ ਤੇ ਕੋਈ ਫਾਜ਼ਿਲਕਾ ਤੋਂ। ਇਹ ਤਿੰਨ ਮੁੰਡੇ, ਇੱਕ ਵਰਿੰਦਰ ਸਿੰਘ ਸਨ of Surjit Singh, ਇਹ ਲੱਲਾ ਬਸਤੀ ਫਾਜ਼ਿਲ ਜਲਾਲਾਬਾਦ ਦਾ ਹੈ, ਤੇ ਦੂਸਰਾ ਗੁਰਪ੍ਰੀਤ ਸਿੰਘ ਸਨ of Surjit Singh Malam ਦਾ, ਤੇ ਤੀਸਰਾ ਹੈਗਾ ਰੋਹਿਤ ਸਨ of Jagdish Singh, ਇਹ ਢੱਡੀ ਖੁਰਦ ਦਾ ਰਹਿਣ ਵਾਲਾ ਹੈਗਾ।
ਕਿੰਨੀ ਕੁ ਉਮਰ ਦੇ ਨੇ ਸਰ?
ਇਹ ਕਰੀਬ 20-21 ਸਾਲਾਂ ਦੇ ਹੈਗੇ ਆ ਤਿੰਨੋਂ ਹੀ।
ਵਜ੍ਹਾ ਸਰ ਚੋਰੀ ਕਰਨ ਦੀ?
ਇਹ ਤਿੰਨੇ ਹੀ ਜਿਹੜੇ ਨਸ਼ੇ ਦੇ ਆਦੀ ਨੇ ਤੇ ਨਸ਼ੇ ਦਾ ਸੇਵਨ ਨੂੰ ਪੂਰਾ ਕਰਨ ਲਈ ਜਿਹੜਾ ਇਹ ਚੋਰੀਆਂ ਕਰਦੇ ਨੇ। ਇਹ ਆਪਸ ਵਿੱਚ ਜਾਣਕਾਰ ਨੇ, ਇਦਾਂ ਜਿਵੇਂ ਨਸ਼ਾ ਲੈਣ ਜਾਂਦੇ ਸੀ ਤਾਂ ਉੱਥੇ ਇਹਨਾਂ ਦੀ ਆਪਸ ਵਿੱਚ ਜਿਹੜੀ ਮੁਲਾਕਾਤ ਹੁੰਦੀ ਸੀ ਤੇ ਜਿੱਥੋਂ ਇੱਕ ਦੂਸਰੇ ਦੇ ਜਿਹੜੇ।
ਤੇ ਅੱਗੇ ਵੀ ਕੋਈ ਐਸਾ ਕੰਮ ਕਰਦੇ ਸੀ, ਕੋਈ ਚੋਰੀ ਦੇ ਮੁਕਾਬਲੇ ਹੋਰ ਵੀ ਇਹਨਾਂ ਦੇ ਦਰਜ ਹੈਗੇ ਨੇ?
ਨਹੀਂ, ਇਹਨਾਂ ਤੇ ਇਸ ਤੋਂ ਪਹਿਲਾਂ ਕੋਈ ਮੁਕੱਦਮਾ ਨਹੀਂ ਹੈਗਾ ਤਿੰਨਾਂ ਤੇ ਹੀ। ਇਹ ਜਿਹੜਾ ਹੁਣ ਫਸਟ ਟਾਈਮ ਹੀ ਜਿਹੜੇ ਅਰੈਸਟ ਕੀਤੇ ਆ ਪੁਲਿਸ ਵਿੱਚ। ਅਸੀਂ ਇਹਨਾਂ ਕੋਲ ਜਿਹੜਾ 6 ਬਾਈਕ ਰਿਕਵਰ ਕੀਤੇ ਨੇ।
ਅਗਲੀ ਕਾਰਵਾਈ?
ਹੁਣ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਸੀ, ਉਹ ਕੰਪਲੀਟ ਹੋ ਗਿਆ, ਉਹਨੂੰ ਅਸੀਂ ਇਹਨਾਂ ਜੇਲ੍ਹ ਭੇਜਣਾ ਹੈ।
ਕਿੰਨੇ ਦਿਨ ਦਾ ਰਿਮਾਂਡ ਸਰ?
ਇਹ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈਗਾ ਸੀ। ਇਹ ਬਾਈਕ ਇਹਨਾਂ ਦੇ ਕੋਲ ਹੀ ਸੀ। ਇਹ ਹੁਣ ਹੀ ਜਿਹੜਾ ਥੋੜੇ ਟਾਈਮ ਤੋਂ ਨਸ਼ੇ ਦੇ ਆਦੀ ਹੋਏ ਹਨ ਤੇ ਜਿਹੜਾ ਹੁਣ ਨਵੇਂ ਹੀ ਜਿਹੜਾ ਚੋਰੀਆਂ ਕਰਨ ਲੱਗੇ ਸੀ। ਹਾਂਜੀ, ਸਾਡੇ ਵੱਲੋਂ ਜਿਹੜਾ ਏਐਸਆਈ ਜਸਵੰਤ ਸਿੰਘ ਵੱਲੋਂ ਜਿਹੜਾ ਇੱਕ ਨਾਕਾਬੰਦੀ ਕੀਤੀ ਗਈ ਸੀ ਬਾਧਾ ਟੀ ਪੁਆਇੰਟ ਤੇ, ਤੇ ਜਿਹੜਾ ਨਾਕੇ ਦੌਰਾਨ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਤਲਾਸ਼ੀ ਦੌਰਾਨ ਜਿਹੜੇ ਦੋ ਮੋਟਰਸਾਈਕਲ ਸੀ, ਜਿਨ੍ਹਾਂ ਤੇ ਤਿੰਨ ਨੌਜਵਾਨ ਸਵਾਰ ਸੀ, ਜਿਨ੍ਹਾਂ ਪਾਸੋਂ ਜਿਹੜਾ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਤੇ ਜਿਹਦੇ ਆਧਾਰ ਤੇ ਅਸੀਂ ਜਿਹੜਾ ਮੁਕੱਦਮਾ ਨੰਬਰ 30 ਮਿਤੀ 3/2/2026 ਨੂੰ 303(2) ਤੇ 317(2) ਬੀਐਨਐਸ ਐਕਟ ਤਹਿਤ ਜਿਹੜੇ ਦਰਜ ਕੀਤਾ ਹੈ, ਜਿਹਦੇ ਵਿੱਚ ਸਾਨੂੰ ਜਿਹੜਾ ਇਹਨਾਂ ਤਿੰਨ ਚੋਰਾਂ ਪਾਸੋਂ ਜਿਹੜੇ ਛੇ ਬਾਈਕ ਜਿਹੜੇ ਰਿਕਵਰ ਹੋਏ ਹਨ।
ਇਹ ਕਿੱਥੋਂ ਚੋਰੀ ਹੋਈ ਸੀ?
ਇਹ ਬਾਈਕ ਕੁਝ ਮੁਕਤਸਰ ਤੋਂ ਚੋਰੀ ਹੋਏ ਆ, ਕੁਝ ਅਬੋਹਰ ਤੋਂ ਤੇ ਕੋਈ ਫਾਜ਼ਿਲਕਾ ਤੋਂ। ਇਹ ਤਿੰਨ ਮੁੰਡੇ, ਇੱਕ ਵਰਿੰਦਰ ਸਿੰਘ ਸਨ of Surjit Singh, ਇਹ ਲੱਲਾ ਬਸਤੀ ਫਾਜ਼ਿਲ ਜਲਾਲਾਬਾਦ ਦਾ ਹੈ, ਤੇ ਦੂਸਰਾ ਗੁਰਪ੍ਰੀਤ ਸਿੰਘ ਸਨ of Surjit Singh Malam ਦਾ, ਤੇ ਤੀਸਰਾ ਹੈਗਾ ਰੋਹਿਤ ਸਨ of Jagdish Singh, ਇਹ ਢੱਡੀ ਖੁਰਦ ਦਾ ਰਹਿਣ ਵਾਲਾ ਹੈਗਾ।
ਕਿੰਨੀ ਕੁ ਉਮਰ ਦੇ ਨੇ ਸਰ?
ਇਹ ਕਰੀਬ 20-21 ਸਾਲਾਂ ਦੇ ਹੈਗੇ ਆ ਤਿੰਨੋਂ ਹੀ।
ਵਜ੍ਹਾ ਸਰ ਚੋਰੀ ਕਰਨ ਦੀ?
ਇਹ ਤਿੰਨੇ ਹੀ ਜਿਹੜੇ ਨਸ਼ੇ ਦੇ ਆਦੀ ਨੇ ਤੇ ਨਸ਼ੇ ਦਾ ਸੇਵਨ ਨੂੰ ਪੂਰਾ ਕਰਨ ਲਈ ਜਿਹੜਾ ਇਹ ਚੋਰੀਆਂ ਕਰਦੇ ਨੇ। ਇਹ ਆਪਸ ਵਿੱਚ ਜਾਣਕਾਰ ਨੇ, ਇਦਾਂ ਜਿਵੇਂ ਨਸ਼ਾ ਲੈਣ ਜਾਂਦੇ ਸੀ ਤਾਂ ਉੱਥੇ ਇਹਨਾਂ ਦੀ ਆਪਸ ਵਿੱਚ ਜਿਹੜੀ ਮੁਲਾਕਾਤ ਹੁੰਦੀ ਸੀ ਤੇ ਜਿੱਥੋਂ ਇੱਕ ਦੂਸਰੇ ਦੇ ਜਿਹੜੇ।
ਤੇ ਅੱਗੇ ਵੀ ਕੋਈ ਐਸਾ ਕੰਮ ਕਰਦੇ ਸੀ, ਕੋਈ ਚੋਰੀ ਦੇ ਮੁਕਾਬਲੇ ਹੋਰ ਵੀ ਇਹਨਾਂ ਦੇ ਦਰਜ ਹੈਗੇ ਨੇ?
ਨਹੀਂ, ਇਹਨਾਂ ਤੇ ਇਸ ਤੋਂ ਪਹਿਲਾਂ ਕੋਈ ਮੁਕੱਦਮਾ ਨਹੀਂ ਹੈਗਾ ਤਿੰਨਾਂ ਤੇ ਹੀ। ਇਹ ਜਿਹੜਾ ਹੁਣ ਫਸਟ ਟਾਈਮ ਹੀ ਜਿਹੜੇ ਅਰੈਸਟ ਕੀਤੇ ਆ ਪੁਲਿਸ ਵਿੱਚ। ਅਸੀਂ ਇਹਨਾਂ ਕੋਲ ਜਿਹੜਾ 6 ਬਾਈਕ ਰਿਕਵਰ ਕੀਤੇ ਨੇ।
ਅਗਲੀ ਕਾਰਵਾਈ?
ਹੁਣ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਸੀ, ਉਹ ਕੰਪਲੀਟ ਹੋ ਗਿਆ, ਉਹਨੇ ਅਸੀਂ ਇਹਨਾਂ ਜੇਲ੍ਹ ਭੇਜਣਾ ਹੈ।
ਕਿੰਨੇ ਦਿਨ ਦਾ ਰਿਮਾਂਡ ਸਰ?
ਇਹ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈਗਾ ਸੀ। ਇਹ ਬਾਈਕ ਇਹਨਾਂ ਦੇ ਕੋਲ ਹੀ ਸੀ। ਇਹ ਹੁਣ ਹੀ ਜਿਹੜਾ ਥੋੜੇ ਟਾਈਮ ਤੋਂ ਨਸ਼ੇ ਦੇ ਆਦੀ ਹੋਏ ਹਨ ਤੇ ਜਿਹੜਾ ਹੁਣ ਨਵੇਂ ਹੀ ਜਿਹੜਾ ਚੋਰੀਆਂ ਕਰਨ ਲੱਗੇ ਸੀ।